ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਜਿਵੇਂ ਕਿ ਆਪਾਂ ਤੁਹਾਡੇ ਨਾਲ ਹਰ ਵਾਰੀ ਕੁਛ ਨਾ ਕੁਛ ਡਿਫਰੈਂਟ ਕਲਰ ਕੰਬੀਨੇਸ਼ਨ ਤੇ ਡਿਫਰੈਂਟ ਸ਼ੇਅਰ ਕਰਦੇ ਹਾਂ। ਸੋ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਹੀ ਰਾਇਲ ਜੀ, ਸਰਦਾਰੀ ਜੀ ਲੁੱਕ ਵਾਲਾ ਪੀਸ ਹੈ ਜੀ। ਮਸ਼ੀਨ ਵਰਕ ਐਮਬਰਾਇਡਰੀ ਹੈ, ਬਾਦਲਾ ਮਸ਼ੀਨ ਤਿੱਲਾ। ਸੋ ਤੁਸੀਂ ਇਹ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜੀ, ਤੁਸੀਂ ਕਿਸੇ ਵੀ ਫੰਕਸ਼ਨ ਦੇ ਉੱਪਰ ਹੈ ਜਿਹੜਾ ਵੀਅਰ ਕਰ ਸਕਦੇ ਹੋ, ਕਿਉਂਕਿ ਜਿਵੇਂ ਕਿ ਹੁੰਦਾ ਨਾ ਆਪਾਂ ਨੂੰ ਕਿ ਆਪਾਂ ਹੈਂਡ ਵਰਕ ਹੀ ਵੀਅਰ ਕਰਨਾ ਹੁੰਦਾ। ਸੋ ਇਹ ਇਸ ਤਰ੍ਹਾਂ ਦੇ ਡਿਜ਼ਾਈਨ ਹੈ ਜੀ, ਇਹਨਾਂ ਨੂੰ ਤੁਸੀਂ ਕਿਸੇ ਵੀ ਫੰਕਸ਼ਨ 'ਤੇ ਵੀਅਰ ਕਰ ਸਕਦੇ ਹੋ। ਔਰ ਇਸ ਤਰ੍ਹਾਂ ਇਹਦੇ ਵਿੱਚ ਫਲਾਵਰ ਦੀ ਸਮਿਟਰੀ ਬਣੀ ਹੋਈ ਹੈ ਜੀ, ਔਰ ਇਸ ਤਰ੍ਹਾਂ ਬਾਜੂ ਤੇ ਉੱਪਰ ਫਲਾਵਰ ਹੈ। ਸੋ ਇਹਦੇ ਨਾਲ ਜਿਵੇਂ ਬੈਕ ਤੇ ਵੀ ਕੱਟ ਵਰਕ ਹੈ ਜੀ। ਜਾਰਜਟ ਦਾ ਪੀਸ ਹੈ ਜੀ ਇਹ, ਫਾਈਨ ਵਾਲੀ ਜਾਰਜਟ ਹੈ ਇਹ। ਔਰ ਇਹਦੇ ਉੱਪਰ ਜਿਵੇਂ ਆਪਾਂ ਇਸ ਤਰ੍ਹਾਂ ਹੀ ਪੋਟਲੀ ਦਿੱਤੇ ਹੋਏ ਹੈ, ਔਰ ਬਾਟਮ ਦੇ ਉੱਪਰ ਵੀ ਇਸ ਤਰ੍ਹਾਂ ਕੱਟ ਵਰਕ ਹੈ। ਔਰ ਇਹਦਾ ਜਿਹੜਾ ਦੁਪੱਟਾ ਹੈ ਜੀ, ਔਰਗੈਂਜ਼ਾ, ਪਿਓਰ ਔਰਗੈਂਜ਼ਾ। ਔਰ ਇਸ ਤਰ੍ਹਾਂ ਸਾਰੇ ਦੁਪੱਟੇ ਦੇ ਉੱਪਰ ਵਰਕ ਹੈ ਜੀ, ਫਲਾਵਰਾਂ ਦੀ ਸਮਿਟਰੀ ਬਣੀ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਸ਼ੇਡ ਲੱਗਿਆ ਹੋਇਆ। ਸੋ ਇਹ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜੀ, ਜਿਹੜਾ ਤੁਸੀਂ ਆਪਣੇ ਕੋਲੇ ਮਸ਼ੀਨ ਐਮਬਰਾਇਡਰੀ ਦੇ ਇਹੋ ਜਿਹੇ ਸੂਟ ਹੈਗੇ ਆ ਗੋਟਾ ਆਰੀ ਦੇ, ਜਿਹੜੇ ਤੁਸੀਂ ਪਾਰਟੀ ਵੇਅਰ ਵੀਅਰ ਕਰ ਸਕਦੇ ਹੋ। ਸੋ ਇਹਦੇ ਨਾਲ ਹੀ ਨੈਕਸਟ ਹੈਗਾ ਜੀ ਸ਼ਿਮਰ ਦੇ ਉੱਪਰ, ਮਸਟਰਡ ਸ਼ੇਡ ਦੇ ਉੱਪਰ, ਜਿਹੜਾ ਕਿ ਆਪਾਂ ਕਾਫੀ ਵਾਰ ਆਪਾਂ ਸ਼ੇਅਰ ਕਰ ਚੁੱਕੇ ਹੈਗੇ ਆ, ਜਿਵੇਂ ਕਰੇਪ ਦੇ, ਜਾਰਜਟ ਤੇ। ਸੋ ਅਗਰ ਤੁਸੀਂ ਵੀ ਸ਼ਿਮਰ 'ਚ ਬਣਾਉਣਾ ਚਾਹੁੰਦੇ ਹੋ, ਇਹਦੇ ਨਾਲ ਆਪਾਂ ਜਿਹੜਾ ਸ਼ਰਾਰਾ ਬਣਾਇਆ ਹੋਇਆ, ਸੋ ਬਹੁਤ ਹੀ ਆਰੀ ਵਰਕ ਹੈ ਜੀ ਇਸ ਤਰ੍ਹਾਂ। ਔਰ ਦੁਪੱਟੇ ਤੇ ਫੋਰ ਕਾਰਨਰਸ ਤੇ ਇਸ ਤਰ੍ਹਾਂ ਦੀ ਡਿਜ਼ਾਈਨ ਦਿੱਤੀ ਹੋਈ ਹੈ। ਸੋ ਤੁਸੀਂ ਦੁਪੱਟਾ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਗ੍ਰੇਸ ਹੈ, ਫੁੱਲ ਵੇਲ ਹੈ ਉੱਪਰ, ਸਾਰੀ ਉੱਪਰ ਤੱਕ ਜਾਂਦੀ ਹੈ ਜੀ। ਇਸ ਤਰ੍ਹਾਂ ਫਲਾਰ ਹੈ, ਇਸ ਤਰ੍ਹਾਂ ਜੀ ਸਾਰੇ ਦੁਪੱਟੇ ਦੇ ਉੱਪਰ ਵਰਕ ਹੈ। ਸੋ ਜਦੋਂ ਤੁਸੀਂ ਵੇਅਰ ਕਰਦੇ ਹੋ ਤਾਂ ਇਹ ਇੱਕ ਬਹੁਤ ਹੀ ਹੈਵੀ ਲੁੱਕ ਆਊਗੀ। ਔਰ ਇਸ ਤਰ੍ਹਾਂ ਦੀ ਜਿਹੜੀ ਚੌੜੀ ਪੱਟੀ ਦੇ ਕੇ ਇਹ ਫਿਨਿਸ਼ ਕੀਤਾ ਹੋਇਆ ਜੀ ਦੁਪੱਟਾ। ਸੋ ਬਾਟਮ 'ਚ ਤੁਸੀਂ ਇਸ ਤਰ੍ਹਾਂ ਦੇ ਸੂਟਸ ਹੈਗੇ ਆ ਜੀ, ਜਿਹੜੇ ਤੁਸੀਂ ਸ਼ਰਾਰਾ ਬਣਾ ਸਕਦੇ ਹੋ, ਗਰਾਰਾ ਬਣਾ ਸਕਦੇ ਹੋ, ਸ਼ਾਰਟ ਸ਼ਰਟ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ, ਇਹ ਤੁਸੀਂ ਪਾਰਟੀ ਵੇਅਰ ਵੀਅਰ ਕਰ ਸਕਦੇ ਹੋ, ਕਿਉਂਕਿ ਇਹਨਾਂ ਦੀ ਲੁੱਕ ਹੀ ਇਸ ਤਰ੍ਹਾਂ ਦੀ ਹੈ ਵੀ ਜਿਵੇਂ ਆਰੀ ਦਾ ਟੱਚ ਦਿੱਤਾ ਹੋਇਆ, ਵਧੀਆ ਸਟੱਫ ਤੇ ਹੈ। ਇਸ ਤਰ੍ਹਾਂ ਦਾ ਥਰੈਡ ਐਮਬਰਾਇਡਰੀ ਵੀ ਜਿਹੜੀ ਬਹੁਤ ਹੀ ਡਿਫਰੈਂਟ ਤੇ ਰਾਇਲ ਲੁੱਕ ਦਿੰਦੀ ਹੈ ਜੀ। ਤੁਸੀਂ ਕਿਸੇ ਵੀ ਸ਼ੇਡ ਤੇ ਇਹ ਚੀਜ਼ਾਂ ਨੂੰ ਬਣਾ ਸਕਦੇ ਹੋ। ਸੋ ਬਾਜੂ ਦਾ ਡਿਜ਼ਾਈਨਿੰਗ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਸੋ ਇਸ ਤਰ੍ਹਾਂ ਇਹ ਬੈਲ ਬਾਜੂ ਹੈ ਜੀ ਔਰ ਇਸ ਤਰ੍ਹਾਂ ਇਹਦੀ ਦਿੱਤੀ ਹੋਈ ਹੈ, ਵਰਕ ਕੀਤਾ ਹੋਇਆ। ਸੋ ਨੈਕਸਟ ਸੂਟ ਹੈ ਜੀ ਹੈਂਡ ਵਰਕ। ਸੈਕਿੰਡ 'ਤੇ ਜਿਹੜਾ ਹੈਂਡ ਵਰਕ ਦੇ ਸੂਟਸ ਆ ਜਾਂਦੇ ਆ। ਸੋ ਉਹ ਤਾਂ ਆਪਾਂ ਨੂੰ ਜਿਵੇਂ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਆਪਾਂ ਜਿਹੜੇ ਪਾਰਟੀ ਲਈ ਸਪੈਸ਼ਲ ਹੈਂਡ ਵਰਕ ਦੇ ਸੂਟ ਹੀ ਬਣਾਉਣੇ ਆ। ਸੋ ਅਗਰ ਤੁਹਾਡੀ ਮੇਨ ਵੈਡਿੰਗ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਹੈਂਡ ਵਰਕ ਦੇ ਸੂਟ ਟਰਾਈ ਕਰ ਸਕਦੇ ਹੋ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘੱਟ ਤੋਂ ਘੱਟ ਰੇਂਜ ਦੇ ਵਿੱਚ ਹੈ ਕਿਸ ਤਰ੍ਹਾਂ ਦੇ ਸੂਟ ਹੈ ਜਿਹੜੇ ਪਾਰਟੀ ਵੇਅਰ ਆ, ਜਿਹੜੇ ਤੁਸੀਂ ਵੇਅਰ ਕਰ ਸਕਦੇ ਹੋ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੋ ਸੂਟ ਦਿਖਾਏ ਆ, ਸੋ ਉਹ ਹੈਂਡ ਦੇ ਮੁਕਾਬਲੇ ਬਹੁਤ ਹੀ ਵਧੀਆ ਜੈਨੂਅਨ ਪ੍ਰਾਈਸ 'ਚ ਹੈਵੀ ਸੂਟ ਬਣ ਜਾਂਦੇ ਆ। ਜਿਵੇਂ ਕਿ ਜਿਹੜੀ ਹੈਂਡ ਹੈ ਜੀ, ਇਹਦੇ ਵਿੱਚ ਜਿਵੇਂ ਸ਼ਰਟ ਹੈਵੀ ਹੈਗਾ, ਫਰੰਟ ਹੈਵੀ ਹੈ। ਸੋ ਇਹ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਇਸ ਤਰ੍ਹਾਂ ਉੱਪਰ ਤੱਕ ਗਲੇ ਦੀ ਐਮਬਰਾਇਡਰੀ ਹੈ, ਇਸ ਤਰ੍ਹਾਂ ਐਮਬਰਾਇਡਰੀ ਹੈ। ਸੋ ਗੋਟਾ ਪੱਤੀ ਵੀ ਹੈ, ਦਬਕਾ ਵੀ ਹੈ, ਸੋ ਸਾਰੇ ਤਰ੍ਹਾਂ ਦਾ ਕੰਬੀਨੇਸ਼ਨ ਹੈ, ਬਹੁਤ ਹੀ ਡਿਫਰੈਂਟ ਜਿਹਾ। ਇਹਦੇ ਹੈਂਡ ਵਰਕ ਦੇ ਵਿੱਚ ਜੀ ਮਟੀਰੀਅਲ ਬਹੁਤ ਮੈਟਰ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਕਰਦੇ ਹੋ, ਕਿੰਨੀ ਸਫਾਈ ਨਾਲ ਬਣਾਇਆ ਜਾਂਦਾ। ਜਿਹੜੇ ਕਿ ਆਮ ਸੂਟ ਹੁੰਦੇ ਆ, ਜਿਵੇਂ ਤੁਸੀਂ ਬਣਾਉਂਦੇ ਹੋ ਤਾਂ ਉਹ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਉਹ ਲੂਜ਼ ਹੋ ਜਾਂਦੀਆਂ, ਸਿੱਪੀ, ਦਬਕਾ ਵਗੈਰਾ। ਸੋ ਆਪਣੀ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਂਦੀ। ਆਪਾਂ ਬਹੁਤ ਹੀ ਸਫਾਈ ਨਾਲ ਜਿਵੇਂ ਕੰਮ ਕਰਦੇ ਹਾਂ ਜੀ। ਇਹ ਹੌਟ ਪਿੰਕ, ਹੌਟ ਯੈਲੋ ਜਾਂ ਹੌਟ ਜਿਹੜਾ ਕਲਰ ਹੈਗਾ, ਫਾਈਨ ਵਾਲੀ ਕਰੇਪ 'ਤੇ ਬਣਿਆ ਹੋਇਆ ਜੀ। ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਹੈ ਔਰ ਇਹ ਦੁਪੱਟਾ ਹੈ ਜੀ ਇਹਦਾ, ਚਨੌਨ ਦੁਪੱਟਾ ਹੈਗਾ, ਵਿੱਚ ਆਪਾਂ ਲਾਈਨਸ ਦਿੱਤੀਆਂ ਹੋਈਆਂ। ਸੋ ਬਹੁਤ ਹੀ ਗ੍ਰੇਸਫੁਲੀ ਇਹ ਜਿਹੜੇ ਸੂਟਸ ਹੈ ਇਹ ਰੈਡੀ ਹੋਏ ਨੇ ਜੀ। ਇਹਦੇ ਨੀਚੇ ਜਿਵੇਂ ਆਪਾਂ ਇਸ ਤਰ੍ਹਾਂ ਚੌੜੀ ਪੱਟੀ ਲਗਾਈ ਹੋਈ ਹੈ। ਸੋ ਬਹੁਤ ਹੀ ਡਿਫਰੈਂਟ ਕੰਸੈਪਟ ਹੈ ਜੀ ਇਹਨਾਂ ਸੂਟਸ ਦਾ। ਸੋ ਆਪਾਂ ਹਰ ਇੱਕ ਤਰ੍ਹਾਂ ਦੀ ਐਮਬਰਾਇਡਰੀ ਤੁਹਾਨੂੰ ਦਿਖਾਉਣੀ ਹੈ। ਤੁਸੀਂ ਜਿਵੇਂ ਵੀ ਆਰਡਰ ਕਰਨਾ ਕਰ ਸਕਦੇ ਹੋ, ਇਸ ਤਰ੍ਹਾਂ ਔਰ ਇਸ ਤਰ੍ਹਾਂ ਜੀ। ਸੋ ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਏ ਸੀ, ਸੋ ਉਹ ਸੂਟ ਵੀ ਤੁਸੀਂ ਟਰਾਈ ਕਰ ਸਕਦੇ ਹੋ। ਅਗਰ ਤੁਸੀਂ ਇਹਨੂੰ ਹੋਰ ਥੋੜ੍ਹਾ ਡਿਟੇਲਿੰਗ ਦੇਣੀ ਆ ਤਾਂ ਇਹਦੇ ਉੱਪਰ ਆਪਾਂ ਹੈਂਡ ਵਰਕ ਵੀ ਟੱਚ ਤੁਸੀਂ ਦੇ ਕੇ ਇੱਕ ਇਹਨੂੰ ਪਾਰਟੀ ਵੇਅਰ ਲੁੱਕ ਦੇ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਜ਼ਰੂਰ ਫੀਡਬੈਕ ਦਿਆ ਕਰੋ। ਕਾਫੀ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਸੋ ਸਾਰੇ ਆਰਡਰ ਜਿਹੜੇ ਆਪਾਂ ਟਾਈਮ ਟੂ ਟਾਈਮ ਜਿਹੜੇ ਜਾ ਰਹੇ ਹੈਗੇ ਆ ਜੀ, ਜਿਵੇਂ ਕਿ ਇਹ ਆਰਡਰ ਸੀ, ਸਾਰੇ ਸੂਟ, ਸਾਰੇ ਆਰਡਰ ਹੀ ਟਾਈਮ ਟੂ ਟਾਈਮ ਆਉਣਗੇ। ਜਿਨ੍ਹਾਂ ਦੇ ਮੈਸੇਜ ਦਾ ਕਈ ਵਾਰ ਰਿਪਲਾਈ ਨਹੀਂ ਹੁੰਦਾ, ਸੋ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜੋ ਡੇਟ ਦਿੱਤੀ ਹੈਗੀ ਆ, ਤੁਹਾਡੇ ਜਿਹੜੇ ਸੂਟਸ ਹੈਗੇ ਆ, ਆਪਾਂ ਤੁਹਾਨੂੰ ਬਿਲਕੁਲ ਟਾਈਮ ਤੇ ਭੇਜਾਂਗੇ। ਸੋ ਜੀ, ਅਗਰ ਤੁਹਾਡੀ ਜਨਵਰੀ 'ਚ 15 ਤੋਂ ਬਾਅਦ ਦੀ ਵੈਡਿੰਗ ਹੈਗੀ ਆ, ਤਾਂ ਤੁਸੀਂ ਹੁਣ ਵੀ ਆਰਡਰ ਕਰ ਸਕਦੇ ਹੋ। ਸੋ ਜੀ, WhatsApp number ਹੈਗਾ 7589231377 ਤੇ ਭੇਜ ਕੇ ਸਕਰੀਨਸ਼ਾਟ ਤੁਸੀਂ ਆਪਣਾ ਪ੍ਰਾਈਸ ਜਾਣ ਸਕਦੇ ਹੋ, ਤੁਸੀਂ ਕਿਸ ਫੈਬਰਿਕ ਤੇ ਬਣਾਉਣਾ, ਕੀ ਦੁਪੱਟਾ ਕਰਨਾ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ। ਸੋ ਤੁਸੀਂ ਆਰਡਰ ਕਰ ਸਕਦੇ ਹੋ। ਸੋ ਜੀ, ਇਸੇ ਤਰ੍ਹਾਂ ਆਪਾਂ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.